ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਨੇ ਕੀਤੀਆਂ ਨਵੀਆਂ ਨਿਯੁਕਤੀਆਂ। ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਇੱਕ ਅਹਿਮ ਬੈਠਕ ਧਾਰੀਵਾਲ ਵਿਖੇ ਜ਼ਿਲ੍ਹਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਪਿਛਲੇ ਮਹੀਨੇ ਕੀਤੇ ਕਾਰਜ ਅਤੇ ਆਉਣ ਵਾਲੇ ਮਹੀਨੇ ਵਿੱਚ ਕਰਨ ਵਾਲੇ ਕਾਰਜਾਂ ਬਾਰੇ ਵਿਸਥਾਰ ਪੂਰਵਕ ਸਾਰੇ ਮੈਂਬਰਾਂ ਨੇ ਚਰਚਾ ਕੀਤਾ। ਇਸ ਮੀਟਿੰਗ ਵਿੱਚ ਕੁਝ ਨਵੀਆਂ ਨਿਯੁਕਤੀਆਂ ਵੀ ਸੰਸਥਾ ਦੇ ਨੈਸ਼ਨਲ ਚੇਅਰਮੈਨ ਰਜਿੰਦਰ ਕੋਹਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੀਤੀਆਂ ਗਈਆਂ, ਜਿਸ ਵਿੱਚ ਰਿਟਾਇਰਡ ਇੰਸਪੈਕਟਰ ਦਲਜੀਤ ਸਿੰਘ ਨੂੰ ਜ਼ਿਲ੍ਹਾ ਸਕੱਤਰ, ਗੁਰਮੇਜ ਸਿੰਘ, ਜਤਿੰਦਰ ਕੁਮਾਰ, ਸਤੀਸ਼ ਕੁਮਾਰ, ਕਿਰਪਾਲ ਸਿੰਘ, ਨੀਰਜ ਧੁੰਨਾ ਨੂੰ ਐਕਟਿਵ ਮੈਂਬਰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਸਮਾਜ ਦੇ ਵਿੱਚ ਵਧੀਆ ਸੇਵਾਵਾਂ ਕਰਨ ਅਤੇ ਅਨੇਕ ਵਾਰ ਖੂਨਦਾਨ ਕਰਨ ਤੇ ਸੰਸਥਾ ਵੱਲੋਂ ਨਿਸ਼ਾਨ ਸਿੰਘ ਨੂੰ ਸੰਸਥਾ ਦਾ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਇੰਜੀਨੀਅਰ ਜੇਪੀ ਸਿੰਘ, ਲਵਲੀ ਨਾਗੀ ਜ਼ਿਲ੍ਹਾ ਯੂਥ ਪ੍ਰਧਾਨ, ਸੁਖਦੇਵ ਸਿੰਘ ਜੀ ਜ਼ਿਲ੍ਹਾ ਮੀਤ ਪ੍ਰਧਾਨ, ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ, ਕੈਸ਼ੀਅਰ ਸਤਨਾਮ ਸਿੰਘ, ਅਸ਼ੋਕ ਕੁਮਾਰ, ਸਤੀਸ਼ ਕੁਮਾਰ, ਚਮਨ ਲਾਲ, ਗੁਰਮੁਖ ਸਿੰਘ ਆਦਿ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜੇਪੀ ਸਿੰਘ, ਜ਼ਿਲ੍ਹਾ ਪ੍ਰਧਾਨ, ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਰਜਿਸਟਰਡ ਭਾਰਤ। ਸਾਡੀ ਜਿਹੜੀ ਇਹ ਸੰਸਥਾ ਵਾ, ਇਹ ਇੰਡੀਅਨ ਗਵਰਨਮੈਂਟ ਤੋਂ ਰਜਿਸਟਰਡ ਆ ਤੇ ਬਹੁਤ ਬਹੁਤ ਧੰਨਵਾਦ ਆ ਸਾਡਾ ਇਹ ਸੰਸਥਾ ਨੂੰ ਚਲਾਉਣ ਤੇ ਸਾਡੇ ਜਿਹੜੇ ਨੈਸ਼ਨਲ ਚੇਅਰਮੈਨ ਆ ਰਜਿੰਦਰ ਕੋਹਲੀ ਜੀ ਆ ਤੇ ਨੈਸ਼ਨਲ ਪ੍ਰੈਜ਼ੀਡੈਂਟ ਕਮਲਜੀਤ ਸਿਆਲ ਜੀ ਆ, ਉਹਨਾਂ ਦੀ ਰਹਿਮ ਰਹਿਨੁਮਾਈ ਹੇਠ ਪੂਰੀ ਜਿਹੜੀ ਇਹ ਟੀਮ ਪੂਰੇ ਜ਼ਿਲ੍ਹਿਆਂ 'ਚ, ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ 'ਚ ਵਰਕ ਕਰਦੀ ਆ। ਤੇ ਦਾਸ ਨੂੰ ਸੇਵਾ ਦਾ ਮੌਕਾ ਮਿਲਿਆ ਜ਼ਿਲ੍ਹਾ ਗੁਰਦਾਸਪੁਰ ਦਾ। ਪੂਰੀ ਮੇਰੇ ਨਾਲ ਟੀਮ ਆ, ਜ਼ਿਲ੍ਹੇ ਦੇ ਯੂਥ ਪ੍ਰਧਾਨ ਲਵਲੀ ਨਾਗੀ ਜੀ, ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ ਜੀ, ਸੁਖਦੇਵ ਸਿੰਘ ਜੀ ਔਰ ਸਾਰੇ ਐਸਡੀਓ ਸਾਹਿਬ, ਸਾਰੀ ਟੀਮ ਮੇਰੇ ਨਾਲ ਆ। ਬਹੁਤ ਵਧੀਆ ਜ਼ਿਆਦਾ ਕੰਮ ਮਤਲਬ ਅਸੀਂ ਧਾਰੀਵਾਲ ਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਵੀ ਅਸੀਂ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ, ਜਿੱਥੇ ਦੇ ਲੋੜਵੰਦ ਲੋਕ ਆ, ਉਹਨਾਂ ਦੀ ਅਸੀਂ ਮਦਦ ਕਰਦੇ ਹਾਂ। ਤੇ ਸਾਡੀ ਸੰਸਥਾ ਦਾ ਜਿਹੜਾ ਮਨੁੱਖ ਜਿਹੜਾ ਮੁੱਖ ਉਦੇਸ਼ ਆ, ਉਹ ਵਾ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨਾ। ਤੇ ਮੈਂ ਅਪੀਲ ਕਰਦਾ ਵਾਂ ਪੂਰੇ ਆਪਣੇ ਇਲਾਕੇ ਨੂੰ ਕਿ ਜਿੱਥੇ ਵੀ ਕਿਸੇ ਨੂੰ ਮਨੁੱਖੀ ਅਧਿਕਾਰਾਂ ਦੀ ਘਾਣ ਹੁੰਦੀ ਆ ਜਾਂ ਤੁਹਾਡੀ ਨਹੀਂ ਸੁਣਵਾਈ ਹੁੰਦੀ, ਭਾਵੇਂ ਪੁਲਿਸ ਸਟੇਸ਼ਨ ਆ ਜਾਂ ਕਿਤੇ ਵੀ ਤੁਹਾਡੀ, ਤੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡੀ ਪੂਰੀ ਟੀਮ ਆ ਤੁਹਾਡੇ ਸਾਹਮਣੇ ਆ, ਸ਼ਹਿਰ ਦੇ ਵਿੱਚ ਸਾਰੇ ਵਿਚਰਦੇ, ਕਿਸੇ ਨੂੰ ਵੀ ਤੁਸੀਂ ਮਿਲ ਸਕਦੇ ਜੇ। ਬਹੁਤੀ ਗੱਲ ਆ ਤੇ ਆਪਾਂ ਮਨਦੀਪ ਪਾਰਕਿੰਗ ਦੇ ਵਿੱਚ ਆ ਕੇ ਚੌਵੀ ਘੰਟੇ ਸਾਡਾ ਕੋਈ ਨਾ ਕੋਈ ਤੁਹਾਨੂੰ ਬੰਦਾ ਮਿਲਣਾ, ਉੱਥੇ ਆ ਕੇ ਤੁਸੀਂ ਮਿਲ ਸਕਦੇ ਜੇ। ਜਿਸ ਤਰ੍ਹਾਂ ਕਿ ਲਗਾਤਾਰ ਕੰਮ ਕਰਦੇ ਆ ਰਹੇ, ਅੱਜ ਦੀ ਮਹੀਨਾਵਾਰ ਮੀਟਿੰਗ ਵਿੱਚ ਨਵੀਆਂ ਨਿਯੁਕਤੀਆਂ ਵੀ ਆ ਤੇ ਕੁਝ ਚੰਗੇ ਕੰਮ ਕੀਤੇ ਜਿਹਨਾਂ ਸਮਾਜ ਦੇ ਵਿੱਚ, ਉਹਨਾਂ ਨੂੰ ਆਪਾਂ ਸਰਟੀਫਿਕੇਟ ਦੇ ਕੇ ਸੰਸਥਾ ਵੱਲੋਂ ਸਨਮਾਨਿਤ ਵੀ ਕਰਨਾ ਵਾ। ਇੰਨੀਆਂ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ।
ਤੇ ਜਤਿੰਦਰ ਭਾਈ ਨੇ ਜਿੱਦਾਂ ਕਿ ਦੱਸਿਆ ਹੀ ਹੈ ਕਿ ਜਿਹੜੀ ਮੀਟਿੰਗ ਹੈ, ਮਹੀਨਾਵਾਰ ਮੀਟਿੰਗ ਆ, ਤੇ ਇਹਦੇ ਵਿੱਚ ਇੱਕ ਬੇਨਤੀ ਅ, ਸਾਰੇ ਮੈਂਬਰਾਂ ਨੂੰ ਮੈਂ ਆਪਣੇ ਵੱਲੋਂ ਜ਼ਿਲ੍ਹਾ ਯੂਥ ਪ੍ਰਧਾਨ ਦੇ ਹੋਣ ਦੇ ਨਾਤੇ ਇੱਕ ਅ, ਬੇਨਤੀ ਕਰਨਾ ਕਿ ਸਾਰੇ ਮੀਟਿੰਗ ਦੇ ਵਿੱਚ ਜ਼ਰੂਰ ਆਉਣ। ਜਿਹੜੇ ਇੱਥੇ ਆਏ ਉਹਨਾਂ ਦਾ ਧੰਨਵਾਦ, ਤੇ ਜਿਹੜੇ ਇੱਥੇ ਨਹੀਂ ਵੀ ਆਏ ਉਹਨਾਂ ਦਾ ਵੀ ਧੰਨਵਾਦ, ਪਰ ਉਹ ਟਾਈਮ ਸਿਰ ਇੱਥੇ ਮੀਟਿੰਗ ਤੇ ਆਇਆ ਕਰਨ, ਕਿਉਂਕਿ ਅਸੀਂ ਜੋ ਕਿ ਹਰ ਵਾਰ ਇਹ ਗੱਲ ਅ, ਜਤਿੰਦਰ ਭਾਈ ਨੇ ਅੱਗੇ ਕਾਫੀ ਵਾਰ ਕਹੀ ਹੈ ਕਿ ਮੀਟਿੰਗ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ, ਤੇ ਮੀਟਿੰਗ 'ਚ ਆਵਾਂਗੇ ਤੇ ਫੇਰ ਹੀ ਕੋਈ ਨਾ ਕੋਈ ਇੱਥੇ ਡਿਸੀਜਨ ਲਿਆ ਜਾਂਦਾ ਵਾ, ਕਿਉਂਕਿ ਕਈ ਵਾਰ ਹੁੰਦਾ ਇੱਦਾਂ ਵਾ ਕਿ ਜਿਹੜੇ ਲੋਕ ਮੀਟਿੰਗ 'ਚ ਆ ਜਾਂਦੇ ਉਹਨਾਂ ਨੂੰ ਗੱਲ ਦਾ ਪਤਾ ਲੱਗ ਜਾਂਦਾ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਜੋ ਵੀ ਅਸੀਂ ਇੱਥੇ ਪ੍ਰੋਗਰਾਮ ਲਿਖੇ ਹੁੰਦੇ ਉਹਦੇ ਬਾਰੇ ਪਤਾ ਨਹੀਂ ਲੱਗਦਾ। ਤੇ ਲ- ਭਾਈ ਨੇ ਵੀ ਗੱਲ ਜਿਵੇਂ ਅੱਗੇ ਕੀਤੀ ਕਿ ਲੋਕਡਾਊਨ ਦੇ ਵਿੱਚ ਵੀ ਆਪਾਂ ਬਹੁਤ ਜ਼ਿਆਦਾ ਸੋਸ਼ਲ ਵਰਕ ਸਾਰਿਆਂ ਨੇ ਕੀਤਾ ਵਾ, ਬੜੀ ਹੈਲਪ ਕੀਤੀ ਸਾਰਿਆਂ ਦੀ। ਤੇ ਸਾਡੇ ਨਾਲ ਕੁਝ ਹੋਰ ਵੀ ਕਈ ਅ, ਨਵੇਂ ਨੌ ਅ, ਜਿਹੜੇ ਜੁਆਇਨਿੰਗ ਕੀਤੀ ਆ, ਸਾਡੇ ਦ- ਸਰਦਾਰ ਦਲਜੀਤ ਸਿੰਘ ਹੁਣੀ ਆ, ਹੋਰ ਵੀ ਸਾਡੇ ਅ, ਕਾਫੀ ਨਾਲ ਸਾਡੇ ਸੰਸਥਾ ਦੇ ਮੈਂਬਰ ਜੁੜੇ ਨੇ, ਤੇ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਵਾਈਸ ਪ੍ਰਧਾਨ, ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਵੱਲੋਂ ਅੱਜ ਮਿਤੀ ਅਠਾਈ ਤਿੰਨ ਚੌਵੀ ਨੂੰ ਰੱਖੀ ਗਈ ਮੀਟਿੰਗ ਵਿੱਚ ਸ਼ਾਮਲ ਹੋਏ ਹਾਂ। ਸਾਡੇ ਸੰਸਥਾ ਦੇ ਕਈ ਨਵੇਂ ਮੈਂਬਰ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ, ਤੇ ਤਾਂ ਇਸ ਨਾਲ ਸਾਡੀ ਸੰਸਥਾ ਦੀ ਗਿਣਤੀ ਜਿਹੜੀ ਆ ਕਾਫੀ ਵੱਧ ਗਈ ਆ। ਜਿਹੜੇ ਵੀ ਅਸੀਂ ਸਾਡੀ ਸੰਸਥਾ ਵੱਲੋਂ ਕੰਮ ਕੀਤੇ ਜਾਂਦੇ ਆ, ਉਹ ਪ੍ਰਧਾਨ ਜੀ ਹੋਣਾਂ ਵੀ ਤੁਹਾਨੂੰ ਦੱਸਿਆ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਸਤੇ ਇਹ ਸੰਸਥਾ ਬਣੀ ਆ। ਕੋਈ ਵੀ ਗਲਤ ਕੰਮ ਜਿਹੜਾ ਕੋਈ ਕਿਸੇ ਵੀ ਮੁਹੱਲੇ, ਗਲੀ ਜਾਂ ਸ਼ਹਿਰ ਵਿੱਚ ਹੋ ਰਿਹਾ ਜਾਂ ਕੋਈ ਕਿਸੇ ਨਾਲ ਜ਼ਿਆਦਤੀ ਹੋ ਰਹੀ ਆ, ਤੇ ਉਸ ਦੀ ਸੰਸਥਾ ਜਿਹੜੀ ਆ ਉਹ ਪੂਰਾ ਪੂਰਾ ਸਾਥ ਦੇਣ ਲਈ ਤਿਆਰ ਆ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜਿਹਨੂੰ ਵੀ ਕਿਸੇ ਵੀ ਸ- ਕਿਸੇ ਵੇਲੇ ਕਿਸੇ ਵੀ ਕਿਸਮ ਦੀ ਲੋੜ ਪੈਂਦੀ ਆ, ਤੇ ਉਹ ਇਸ ਸੰਸਥਾ ਦਾ ਫਾਇਦਾ ਜਿਹੜਾ ਉਹ ਜ਼ਰੂਰ ਉਠਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਰਣਧੀਰ ਸਿੰਘ ਕੰਗ, ਅ, ਜਨਰਲ ਸੈਕ- ਸੈਕਟਰੀ ਹਿਊਮਨ ਰਾਈਟ ਸੁ- ਸੁਰੱਖਿਆ ਸੁਸਾਇਟੀ ਦਾ। ਅਸੀਂ ਅੱਜ ਮਹੀਨੇ ਬਾਅਦ ਮੀਟਿੰਗ ਕਰ ਰਹੇ ਹਾਂ। ਤਕਰੀਬਨ ਮੈਨੂੰ ਇੱਕ ਸਾਲ ਹੋ ਗਿਆ ਇਸ ਸੁਸਾਇਟੀ ਦੇ ਨਾਲ ਜੁੜਿਆ ਹੋਇਆ। ਬਹੁਤ ਹੀ ਆਨੰਦ ਔਰ ਲੋਕਾਂ ਦੀ ਅਸੀਂ ਹੈਲਪ ਕਰ ਰਹੇ ਹਾਂ। ਸਾਡਾ ਐਲਾਨ ਹੈ ਕਿ ਕਿਸੇ ਵੀ ਗਰੀਬ ਗੁਰਬੇ ਨਾਲ ਕੋਈ ਵੀ ਧੱਕਾ ਕਰਦਾ, ਸਾਨੂੰ ਆ ਕੇ ਇੱਥੇ ਮਿਲ ਸਕਦਾ। ਅਸੀਂ ਜਿੰਨੀ ਵੀ ਹਰ ਤਰ੍ਹਾਂ ਦੀ ਉਹਦੀ ਮਦਦ ਹੈ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।